ਸੰਦੀਪ, ਮੇਰੀ ਸੁਣ ਲੈ ਗੱਲ, ਤੂੰ ਪੜ੍ਹ ਕੇ ਡੀਸੀ ਨਹੀਂ ਲੱਗਣਾ ਇੱਥੇ।
ਮੰਮੀ ਜੀ, ਗੱਲ ਡੀਸੀ ਦੀ ਨਹੀਂ ਆ।
ਹੂੰ।
ਮੇਰੇ ਸੁਪਨੇ ਟੁੱਟ ਜਾਣੇ ਆ।
ਟੁੱਟਦੇ ਤੇ ਟੁੱਟਦੇ ਜਾਣ ਜਾ ਕੇ।
ਫਿਰ ਤੁਸੀਂ ਪਹਿਲਾਂ ਨਾ ਦੱਸਦੇ ਸਾਨੂੰ।
ਸੰਦੀਪ, ਮੇਰੀ ਸੁਣ ਗੱਲ। ਮੰਮੀ, ਆਪਾਂ ਹੈਗਾ ਨੂੰ ਭਰਾਉਣਾ ਜਿਹੜੀ ਹਾਂ ਕੀਤੀ ਆਪਾਂ। ਤੁਸੀਂ ਹਾਂ ਕੀਤੀ ਨਾ ਪਹਿਲਾਂ ਵਿਆਹ ਤੋਂ।
ਵੇ ਜਾ ਪੜਾਉਂਦਾ ਫਿਰ ਜਾ ਕੇ, ਮੈਂ ਤਾਂ ਨਹੀਂ ਜਾਣ ਦੇਣੀ, ਸਿੱਧੀ ਜਿਹੜੀ ਗੱਲ ਵਾ।
ਉਹ ਕਿਹੜੀ ਇਹ ਤੇ ਗੱਲ ਗਲਤ ਵਾ ਨਾ, ਜਦੋਂ ਪਹਿਲਾਂ ਹਾਂ ਕੀਤੀ ਮੰਮੀ ਨੇ ਤਾਂ ਹੁਣ ਕੋ ਨਾ ਕਰਨ ਡੇ ਆ?
ਉਹ ਮੈਂ ਤੇ ਮੰਮੀ ਨੂੰ ਸਮਝਾਇਆ ਵਾ। ਮੈਂ ਵੀ ਕੋਈ ਗੱਲ ਨਹੀਂ, ਨੌ ਦਸ ਵਜੇ ਤੇ ਕਾਲਜ ਲੱਗਦੇ ਆ ਤੇ ਆਪੇ ਕੰਮ ਧੰਦਾ ਕਰਕੇ ਚੱਲ ਜਿਆ ਕਰੂਗੀ। ਉਹਨੂੰ ਇਹੋ ਹੀ ਆ ਵੀ ਕੰਮ ਕਿੰਨੇ ਕਰਨਾ।
ਤੇ ਉਹ ਤਾਂ ਕਹਿਣ ਡਈ ਆ ਸੰਦੀਪ, ਮੈਂ ਸਾਰਾ ਕੰਮ ਕਰਕੇ ਫਿਰ ਜਾਇਆ ਕਰੂੰਗੀ।
ਓਏ ਉਹ ਤੇ ਤੇਰੀ ਗੱਲ ਠੀਕ ਵਾ, ਤੇ ਜ਼ਰੂਰ ਘਰ ਚ ਕਪੱਤ ਪਾਉਣਾ ਵਾ। ਭਾਬੀ ਨੇ ਕਿਹਾ ਵੀ ਦੋ ਕੁ ਮਹੀਨੇ ਹੋਰ ਰੁਕ ਜਾ।
ਮੈਂ ਤੇਰੇ ਕਹਿਣ ਤੇ ਨਾ ਇੱਕ ਮਹੀਨਾ ਕਿਹਾ ਸੀ ਉਹਨੂੰ, ਤੇ ਇੱਕ ਮਹੀਨਾ ਵੇਟ ਕਰ ਲੈਂਦੇ, ਕੋਈ ਗੱਲ ਨਹੀਂ।
ਓਏ ਆਹੋ, ਉਹ ਤੇ ਯਾਰ ਤੇਰੀ ਗੱਲ ਠੀਕ ਵਾ। ਮੈਂ ਤੇ ਤੇਰੀ ਗੱਲ ਵੀ ਨਹੀਂ ਮੋੜਦਾ ਤੇ ਮੰਮੀ ਦੀ ਵੀ ਨਹੀਂ ਮੋੜਦਾ। ਹੁਣ ਮੰਮੀ ਨੂੰ ਮੈਂ ਕਵਾਂ ਕੀ?
ਕੋਈ ਗੱਲ ਨਹੀਂ, ਮੰਮੀ ਨੂੰ ਮੈਂ ਆਪੇ ਕਹਿ ਦੂੰਗਾ ਵੀ ਮੈਂ ਉਹਨੂੰ ਭਰਾਉਣਾ ਵਾ। ਜਿਹੜੀ ਮੈਂ ਗੱਲ ਕਹੀ ਹੈ ਨਾ, ਉਹ ਮੈਂ ਪੂਰੀ ਕਰਨੀ ਆ, ਮੈਂ ਜਿੱਦਾਂ ਮਰਜ਼ੀ ਕਰਾਂ।
ਹੂੰ। ਓਏ ਆਹੋ ਯਾਰ, ਜੇ ਉਹਨਾਂ ਦੇ ਪਿੰਡੋਂ ਆਣ ਕੇ ਕੋਈ ਪੁੱਛੂਗਾ ਮਾਂ ਪਿਓ ਦਾ ਤੇ ਉਹਨੂੰ ਕੀ ਜਵਾਬ ਦੇਵਾਂਗੇ?
ਉਹ ਪੁੱਛਦੇ ਹੋਣੇ ਆ, ਤਾਂ ਉਹ ਤੇ ਉਹ ਕਹਿਣ ਡਈ ਆ।
ਕੋਈ ਉਹ ਵੀ ਆਪਣੀ ਜਗ੍ਹਾ ਤੇ ਸੱਚੀ ਆ। ਹੁਣ ਮੰਮੀ ਐਵੇਂ ਅੜੀ ਆ, ਦੱਸ।
ਭਰਨਾ ਕਿਹੜੀ ਗੱਲ ਤੋਂ ਆ, ਜਦੋਂ ਰੁਪਿੰਦਰ ਭਾਬੀ ਕਹਿੰਦੀ ਆ।
ਮੰਮੀ ਇਹੋ ਕਹਿੰਦੀ ਉਹ ਵੀ ਤੇ ਜਿਹੜੀ ਤੇਰੀ ਤਨਖਾਹ ਵਾ ਨਾ, ਉਹ ਤੇ ਸਾਰੀ ਚੱਲ ਜਾਣੀ ਕਰਨੀ ਉੱਥੇ ਹੀ।
ਉਹ ਕਿਤੇ ਤਨਖਾਹ ਨਹੀਂ ਜਾਣੀ, ਤੈਨੂੰ ਪਤਾ ਤਾਂ ਹੈਗਾ ਵਾ। ਕਿੰਨੇ ਕੀ ਚੱਲ ਜੂਗੀ ਦੱਸ? ਦੋ ਚਾਰ ਹਜ਼ਾਰ ਰੁਪਇਆ ਲੱਗਣਾ, ਹੋਰ ਕਿੰਨਾ ਕੁ ਲੱਗਣਾ? ਪਹਿਲਾਂ ਇੱਕ ਵਾਰੀ ਐਡਮਿਸ਼ਨ ਤੇ ਲੱਗਦੇ ਪੈਸੇ।
ਉਹ ਆਹੋ, ਮੁੜ ਕੇ ਫੀਸਾਂ ਫੂਸਾਂ ਹੀ ਜਾਣੀਆਂ ਵਾ।
ਹੋਰ ਕੀ।
ਉਹ ਪਰ ਮਾਤਾ ਨੀ ਨਾ ਇਹ ਗੱਲ ਨੂੰ ਸਮਝਦੀ।
ਉਹ ਇਹ ਗੱਲ ਨੂੰ ਨਹੀਂ ਕਹਿੰਦੀ ਮਾਤਾ, ਮਾਤਾ ਕਹਿੰਦੀ ਕੰਮ ਨੂੰ। ਜਦੋਂ ਰੁਪਿੰਦਰ ਭਾਬੀ ਕਹਿਣ ਡਈ ਆ ਕਿ ਮੈਂ ਸਾਰਾ ਕੰਮ ਕਰ ਲਿਆ ਕਰੂੰਗੀ, ਫਿਰ ਮੰਮੀ ਨੂੰ ਕਈ ਟੈਨਸ਼ਨ ਵਾ।
ਉਹ ਆਹੋ, ਉਹ ਤੇ ਹੈ ਹੀ ਆ ਯਾਰ। ਮੈਂ ਤੇ ਬੜਾ ਸਮਝਾਇਆ, ਕੱਲ ਦਾ ਹੀ ਸਮਝਾਉਣ ਡਿਆ ਉਹਨੂੰ, ਪਰ ਉਹ ਨਹੀਂ ਉਹ ਕੁੱਲ ਤੇ ਆਉਂਦੀ।
ਜੋ ਅੱਛਾ, ਕੋਈ ਗੱਲ ਨਹੀਂ, ਭਾਵੇਂ ਮੈਨੂੰ ਜਿੱਦਾਂ ਮਰਜ਼ੀ ਕਹਿ ਕੇ ਕਹਿਣਾ ਪਵੇ, ਮੈਂ ਮੰਮੀ ਨੂੰ ਕਹਿ ਦੇਣਾ ਵਾ ਕਿ ਮੈਂ ਉਹਨੂੰ ਭਰਾਉਣਾ ਵਾ।
ਚੱਲ ਕੋਈ ਗੱਲ ਨਹੀਂ, ਇੱਕ ਮਹੀਨਾ ਹੀ ਰੋਕ ਲਾ ਫਿਰ ਉਹਨੂੰ।
ਇੱਕ ਮਹੀਨਾ ਮੈਂ ਰੋਕ ਲੂੰਗਾ, ਇੱਕ ਮਹੀਨਾ ਮੈਂ ਉਹਨੂੰ ਕਿਹਾ ਵਾ।
ਆਹੋ, ਤੇ ਉਹਨੂੰ ਕਹਿ ਪਿੰਡ ਨਾ ਕੁਛ ਵੀ ਦੱਸੀ ਵੀ ਇੱਥੇ ਆਹ ਕਾਰੋਬਾਰ ਚੱਲਣ ਡਿਆ, ਵੀ ਉਹ ਮੰਨਣ ਨਹੀਂ ਡੇ।
ਉਹ ਨਹੀਂ ਨਹੀਂ, ਇਹੋ ਜਿਹੀ ਗੱਲ ਕਿਉਂ ਦੱਸੂਗੀ?
ਆਹੋ।
ਉਹਨੂੰ ਮੈਂ ਇਹ ਗੱਲ ਕਹੀ ਆ, ਤੂੰ ਮੇਰੇ ਤੇ ਗੱਲ ਛੱਡ ਦੇ, ਮੈਂ ਘਰ ਦੇ ਮਨਾ ਲੂੰਗਾ ਆਪੇ।
ਉਹ ਆਹੋ, ਉਹ ਤੇ ਤੇਰੀ ਗੱਲ ਠੀਕ ਆ ਯਾਰ, ਪਹਿਲਾਂ ਨਹੀਂ ਤਾਂ ਹਾਂ ਹੀ ਨਾ ਕਰਦੇ ਉਹਨਾਂ ਨੂੰ।
ਸਿੱਧੀ ਗੱਲ।
ਹੈਂ?
ਅਗਲਿਆਂ ਤਾਂ ਤੇ ਕੀਤਾ ਵਾ ਕਿ ਨੌਕਰੀ ਵਾਲਾ ਬੰਦਾ ਵਾ, ਆਪੇ ਭਰਾਊਗਾ ਕੁੜੀ ਨੂੰ।
ਉਹ ਆਹੋ, ਉਹਨਾਂ ਪੜ੍ਹਨੋਂ ਤਾਂ ਹੀ ਹਟਾਈ ਸੀ ਵੀ ਚੱਲ ਕੋਈ ਗੱਲ ਨਹੀਂ, ਆਪੇ ਪੜ੍ਹਾ ਦੇਣਗੇ ਗਾੜੀ।
ਉਹ ਤਾਂ ਤੇ ਸਾਡੇ ਕਹਿੰਦੇ ਹਟਾਇਆ ਵਾ, ਅਸੀਂ ਕਹਿੰਦੇ ਛੇਤੀ ਵਿਆਹ ਕਰਨਾ ਵਾ।
ਉਹ ਯਾਰ ਮੇਰੀ ਗੱਲ ਸੁਣ, ਜੇ ਉਹ ਵੀ ਸਰਕਾਰੀ ਨੌਕਰੀ ਤੇ ਲੱਗ ਜੂਗੀ ਤੇ ਫਾਇਦਾ ਸਾਨੂੰ ਹੀ ਆ, ਕਿਸੇ ਨੂੰ ਥੋੜਾ ਵਾ ਕੋਈ।
ਸਾਰੇ ਟੱਬਰ ਨੂੰ ਫਾਇਦਾ ਲਵਲੀ।
ਆਹੋ।
ਪੈਲੀ ਦੇ ਪੈਸੇ ਬਚਣਗੇ, ਕੋਈ ਪੈਸਾ ਤਾਂ ਬਚੂਗਾ, ਨੌਕਰੀ ਦੇ ਪੈਸੇ ਬਚਣਗੇ।
ਓਏ ਆਹੋ, ਸਰਕਾਰੀ ਨੌਕਰੀ ਨਾਲ ਦੀ ਰੀਸ ਹੀ ਕੋਈ ਨਹੀਂ ਆ। ਫਸਲ ਦੀ ਤੇ ਆਉਣੀ ਆ ਛੇ ਮਹੀਨਿਆਂ ਬਾਅਦ।
ਤੇ ਉਹ ਆਏ ਮਹੀਨੇ ਆਉਣੇ ਆ।
ਆ ਤੇਰੇ ਹਿਸਾਬ ਨਾਲ ਕਰਨ ਹੀ ਡਿਆ ਵਾਂ, ਕਿੰਨੇ ਕੁ ਪੈਸੇ ਲਿਆਉਣ ਡਿਆ ਮੈਂ ਰੋਜ਼, ਛੇ ਮਹੀਨਿਆਂ ਬਾਅਦ ਹੀ ਵੇਖੀਦਾ ਵਾ।
ਆਹ ਤੇ ਉਹ ਅੱਧੇ ਆੜ੍ਹਤੀਆਂ ਦੇ ਦੇਣੇ ਪੈ ਜਾਂਦੇ ਆ।
ਉਹ ਮੇਰੀ ਗੱਲ ਸੁਣ, ਫਸਲ ਦਾ ਕੀ ਪਤਾ ਸਿਰੇ ਚੜ੍ਹਨੀ ਆ ਕਿ ਨਹੀਂ ਚੜ੍ਹਨੀ, ਕਈ ਵਾਰੀ ਪੱਕੀ ਤੇ ਮੀਂਹ ਪੈ ਜਾਂਦਾ ਵਾ।
ਇਹ ਗੱਲ ਨਾ ਮੰਮੀ ਨੂੰ ਸਮਝਾ, ਐਵੇਂ ਆਪਸ ਵਿੱਚ ਮੱਥਾ ਮਾਰੀ ਜਾਂਦੇ ਆ। ਇਹ ਗੱਲ ਨਾ ਮੰਮੀ ਨੂੰ ਸਮਝਾ ਤੂੰ।
ਉਹ ਚੱਲ ਕੋਈ ਗੱਲ ਨਹੀਂ, ਮੰਮੀ ਨੂੰ ਵੀ ਅਜੇ ਗੁੱਸਾ ਵਾ, ਤੇ ਚੱਲ ਕੋਈ ਗੱਲ ਨਹੀਂ, ਹੌਲੀ ਹੌਲੀ ਠੰਡਾ ਹੋ ਜਾਣਾ ਵਾ ਤੇ ਫਿਰ ਮੈਂ ਉਹਨੂੰ ਸਮਝਾਉਂਗਾ।
ਉਹ ਚੱਲ ਮੈਂ ਗੱਲ ਨਾ ਹੀ ਕਰਾਂ ਫਿਰ।
ਉਹ ਕੋਈ ਗੱਲ ਨਹੀਂ, ਅਜੇ ਤੂੰ ਰਹਿਣ ਦੇ, ਮੈਂ ਰੁਪਿੰਦਰ ਨੂੰ ਵੀ ਕਹੂੰਗਾ ਵੀ ਤੂੰ ਕਰਕੇ ਵੇਖ ਲਈ ਹੌਸਲੇ ਜੇ ਨਾਲ।
ਆਪੇ ਸਮਝਾ ਲਿਓ ਤੁਸੀਂ, ਠੀਕ ਆ? ਮੈਂ ਤੁਹਾਨੂੰ ਭਰਾਉਣਾ ਵਾ।
ਮੇਰੀ ਹੈਗੀ ਜਿੱਦ, ਜਿੱਦਾਂ ਉਹਨੇ ਮੈਨੂੰ ਕਿਹਾ ਵਾ।
ਚੱਲ ਕੋਈ ਗੱਲ ਨਹੀਂ, ਖਾ ਤੂੰ ਰੋਟੀ ਪਾਣੀ, ਕੋਈ ਗੱਲ ਨਹੀਂ, ਮੈਂ ਕਰ ਲੂੰਗਾ ਗੱਲ ਆਪੇ, ਉਹ ਕਰ ਲੂੰਗਾ ਆਪੇ।
ਕਰ ਲਈ ਗੱਲ, ਠੀਕ ਆ।
ਇਹਦੀ ਗੱਲ ਵੀ ਠੀਕ ਆ ਵੀ ਜਦੋਂ ਉਹਨਾਂ ਨੂੰ ਹਾਂ ਕੀਤੀ ਆ ਤੇ ਇਹ ਹੁਣ ਜਵਾਬ ਕਿੱਦਾਂ ਦਵੇ ਉਹਨਾਂ ਨੂੰ। ਉਹਨਾਂ ਵਿਚਾਰਿਆਂ ਪੜ੍ਹਨੋਂ ਹਟਾਈ ਆ ਪਹਿਲਾਂ ਵੀ ਇਹ ਪੜ੍ਹਾ ਦੇਣਗੇ ਗਾੜੀ, ਤੇ ਕਿੰਨਾ ਕੁ ਉੱਥੇ ਇਹਦੀ ਗੱਲ ਖਰਚਾ ਆ ਚੱਲਿਆ ਵਾ। ਇੱਕ ਵਾਰੀ ਐਡਮਿਸ਼ਨ ਹੋ ਗਈ ਤੇ ਮੁੜ ਕੇ ਫੀਸ ਹੀ ਜਾਇਆ ਕਰਨੀ ਆ, ਪੈਂਤੀ ਚਾਲੀ ਹਜ਼ਾਰ ਤੇ ਲੈਣ ਡਿਆ ਵਾ। ਮੈਨੂੰ ਤਾਂ ਮੰਮੀ ਦੀ ਸਮਝ ਨਹੀਂ ਆਉਂਦੀ, ਮੰਮੀ ਕੀ ਚਾਹੁੰਦੀ ਆ ਹੁਣ। ਕੰਮ ਦੀ ਆ, ਕੰਮ ਕਰ ਲਿਆ ਕਰਨਾ। ਦਸ ਵਜੇ ਤੇ ਕਾਲਜ ਲੱਗਦਾ ਵਾ ਤੇ ਦੋਵਾਂ ਘੰਟਿਆਂ 'ਚ ਉਹਨੇ ਕੰਮ ਕਰ ਲਿਆ ਕਰਨਾ। ਅੱਗੇ ਵੀ ਕਰਦੀ ਆ ਉਹ, ਦੱਸ ਮੰਮੀ ਸਾਡੀ ਵੀ ਨਾ ਹੱਦ ਹੀ ਕਰਦੀ ਆ।
ਚਲੋ।
ਸੰਦੀਪ, ਬਣ ਗਈ ਰੋਟੀ?
ਹਾਂਜੀ, ਰੋਟੀ ਤੇ ਬਣ ਗਈ ਆ।
ਹਾਂਜੀ।
ਤੇ ਰੌਲਾ ਕਾਹਦਾ ਪੈਣ ਡਿਆ ਸੀ? ਭਾਜੀ ਕੀ ਕਹਿਣ ਡੇ ਸੀ?
ਉਹ ਭਾਈ ਨੇ ਕੀ ਕਹਿਣਾ ਵਾ, ਉਹੀ ਗੱਲ ਆ, ਤੇਰੇ ਪੜਨ ਬੜੀ ਗੱਲ ਹੋਣ ਡਈ। ਮੰਮੀ ਨਾਲ ਕਿਤੇ ਕੀਤੀ ਹੋਣੀ ਗੱਲ ਉਹਨੇ, ਲਵਲੀ ਨਹੀਂ, ਮੰਮੀ ਨਹੀਂ ਮੰਨਣ ਦੇ।
ਕੀ? ਅੱਛਾ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਮੰਮੀ ਨੇ ਨਹੀਂ ਮੰਨਣਾ ਹੈਗਾ।
ਉਹ ਮੰਨਣਾ ਕਿਉਂ ਨਹੀਂ ਹੈ, ਮੰਨਣਾ ਹੀ ਪੈਣਾ ਵਾ। ਹਾਂ ਉਹ ਕੀਤੀ ਫਿਰ ਪਹਿਲਾਂ।
ਮੈਂ ਤੁਹਾਡੇ ਨਾਲ ਪਹਿਲਾਂ ਹੀ ਗੱਲ ਕੀਤੀ ਸੀ ਕਿ ਮੈਂ ਪੜ੍ਹਨਾ ਵਾ, ਜੇ ਤੁਸੀਂ ਨਹੀਂ ਨਾ ਮੰਨਣਾ ਫਿਰ ਮੈਂ ਪਿੰਡ ਮੰਮੀ ਨੂੰ ਫੋਨ ਕਰ ਦਿੰਨੀ ਆ।
ਉਹ ਨਹੀਂ ਨਹੀਂ ਸੰਦੀਪ, ਆਹ ਕੰਮ ਨਹੀਂ ਕਰਨਾ। ਤੇਰੇ ਕੋਲ ਮੈਂ ਇੱਕ ਮਹੀਨੇ ਟਾਈਮ ਮੰਗਿਆ ਸੀ ਨਾ, ਇੱਕ ਮਹੀਨਾ ਰੁਕ ਜਾ, ਮੈਂ ਤੈਨੂੰ ਆਪੇ ਪੜ੍ਹਨੇ ਪਾ ਦੂੰਗਾ।
ਤੁਸੀਂ ਹੁਣ ਹੀ ਨਹੀਂ ਮੰਨਣ ਡੇ ਤੇ ਇੱਕ ਮਹੀਨੇ ਨੂੰ ਮੈਂ ਕੀ ਕਰੂੰਗੀ?
ਉਹ ਮੈਂ ਲਵਲੀ ਨੂੰ ਇਹ ਗੱਲ ਕਹਿ ਆਇਆ ਵਾਂ, ਮੰਮੀ ਮੰਨਦੇ ਠੀਕ ਆ, ਨਹੀਂ ਤੇ ਮੈਂ ਆਪੇ ਪੜ੍ਹਨੇ ਪਾ ਦੇਣਾ ਵਾ, ਜੋ ਮਰਜ਼ੀ ਹੁੰਦਾ ਰਹੇ।
ਬਾਅਦ 'ਚ ਮੇਰੀ ਪੜ੍ਹਾਈ ਪਿੱਛੇ ਹੋ ਜਾਣੀ ਆ, ਅੱਗੇ ਦੋ ਮਹੀਨੇ ਤੇ ਅੱਗੇ ਹੋ ਗਏ ਆ।
ਤੈਨੂੰ ਮੈਂ ਇੱਕ ਮਹੀਨਾ ਕਿਹਾ ਸੀ ਨਾ, ਇੱਕ ਮਹੀਨਾ ਵੇਟ ਕਰਨੀ ਪੈਣੀ ਆ। ਇੱਕ ਮਹੀਨਾ ਰੁਕ ਜਾ ਬਸ, ਇੱਕ ਮਹੀਨੇ ਬਾਅਦ ਨਾ ਤੈਨੂੰ ਮੈਂ ਪੜ੍ਹਨੇ ਪਾ ਦੂੰਗਾ।
ਨਹੀਂ, ਉਦੋਂ ਤੇ ਮੰਮੀ ਕਹਿੰਦੇ ਸੀ ਅਸੀਂ ਪੜ੍ਹਾਵਾਂਗੇ, ਹੁਣ ਮੰਮੀ ਨੂੰ ਕੀ ਹੋ ਗਿਆ ਵਾ? ਉਦੋਂ ਦੱਸ ਦਿੰਦੇ ਸਾਨੂੰ।
ਉਹ ਮੈਨੂੰ ਇਹੋ ਤਾਂ ਮੈਨੂੰ ਸਮਝ ਨਹੀਂ ਆਉਣ ਡਈ।
ਮੇਰੇ ਤੇ ਫਿਰ ਸੁਪਨੇ ਇਦਾਂ ਹੀ ਅਧੂਰੇ ਰਹਿ ਜਾਣੇ ਆ ਨਾ।
ਉਹ ਨਹੀਂ ਨਹੀਂ ਸੰਦੀਪ, ਮੈਂ ਜਿਹੜੀ ਤੇਰੇ ਨਾਲ ਗੱਲ ਕੀਤੀ ਹੈ ਨਾ, ਮੈਂ ਪੂਰੀ ਪਗਾਵਾਂਗਾ।
ਮੈਨੂੰ ਪਤਾ ਵਾ ਤੁਸੀਂ ਬਾਅਦ ਚ ਮੰਮੀ ਦੇ ਪਿੱਛੇ ਲੱਗ ਜਾਣਾ ਵਾ।
ਉਹ ਕਿਹੜੀ ਗੱਲੋਂ ਲੱਗਣਾ ਵਾ? ਤੈਨੂੰ ਮੇਰੇ ਤੇ ਯਕੀਨ ਹੈ ਨਹੀਂ ਆ?
ਯਕੀਨ ਤੇ ਮੈਨੂੰ ਹੈਗਾ ਵਾ, ਯਕੀਨ ਤੇ ਮੈਨੂੰ ਸਾਰਿਆਂ ਤੇ ਹੀ, ਪਰ ਮੰਮੀ ਨੇ ਇਦਾਂ ਕੀਤਾ ਹੁਣ ਇੱਥੇ ਆ ਕੇ। ਮੈਨੂੰ ਤਾਂ ਲੱਗਦਾ ਤੁਸੀਂ ਵਿਆਹ ਦਾ ਕਰਕੇ ਕੀਤਾ ਨਾ ਕਿ ਵਿਆਹ ਹੋ ਜਾਊਗਾ ਬਾਅਦ ਚ ਨਾ ਪੜਾਵਾਂਗੇ ਅਸੀਂ।
ਮੈਂ ਦੱਸ ਕਿਹੜੀ ਗੱਲੋਂ ਨਹੀਂ ਭਰਾਉਣਾ ਤੈਨੂੰ? ਮੰਮੀ ਪਤਾ ਕਿਉਂ ਕਹਿਣ ਡਈ ਆ? ਸਿਰਫ ਕੰਮ ਤੋਂ। ਮੈਂ ਨਾਲ ਗੱਲ ਕਰ ਲੂੰਗਾ ਮੰਮੀ ਨਾਲ ਵੀ ਕੰਮ ਆਪੇ ਕਰਕੇ ਜਾਇਆ ਕਰੂਗੀ।
ਜਦੋਂ ਮੈਂ ਕਹਿਣ ਡਈ ਮੈਂ ਕੰਮ ਸਾਰਾ ਕਰ ਲਿਆ ਕਰੂੰਗੀ ਤੇ ਫੇਰ
ਇਹੋ ਗੱਲ ਤੇ ਮੈਂ ਸਮਝਾਉਣਾ ਹੈ ਲਵਲੀ ਨੂੰ, ਜਿਹੜੀ ਕੰਮ ਦੀ ਗੱਲ ਆ, ਜੋ ਰੁਪਿੰਦਰ ਭਾਬੀ ਕਹਿਣ ਡਈ ਮੈਂ ਕੰਮ ਕਰ ਲੂੰਗੀ।
ਰੋਜ਼ ਮੰਮੀ ਉਹਨਾਂ ਦਾ ਫੋਨ ਆਉਂਦਾ, ਮੈਨੂੰ ਪੁੱਛਦੇ ਆ ਤੂੰ ਹਜੇ ਐਡਮਿਸ਼ਨ ਲਈ ਆ ਕਿ ਨਹੀਂ ਲਈ। ਮੈਂ ਉਹਨਾਂ ਨੂੰ ਕੀ ਦੱਸਾਂ?
ਜਿਹੜਾ ਮੈਂ ਤੈਨੂੰ ਕੰਮ ਕਿਹਾ ਨਾ, ਵੱਧ ਤੋਂ ਵੱਧ ਨਾ ਪੰਦਰਾਂ ਵੀਹ ਦਿਨ ਰੁਕ ਜਾ, ਮੈਂ ਤੈਨੂੰ ਪੜ੍ਹਨੇ ਪਾ ਦੂੰਗਾ, ਪਰ ਉਹਨਾਂ ਨੂੰ ਕੁੱਖ ਨਹੀਂ ਦੱਸਣਾ, ਠੀਕ ਹੈ ਨਾ?
ਮੈਂ ਤਾਂ ਸੱਚੀ ਗਲਤੀ ਕਰ ਲਈ ਵਿਆਹ ਕਰਾ ਕੇ। ਜੇ ਇਹ ਗੱਲ ਵਾ ਨਾ ਕੰਮ ਫਿਰ ਵੰਡ ਦੇਣ, ਮੈਂ ਆਪਣੇ ਹਿੱਸੇ ਦਾ ਕਰਕੇ ਚੱਲ ਜਾ ਕਰੂੰਗੀ।
ਉਹ ਕੋਈ ਗੱਲ ਨਹੀਂ ਸੰਦੀਪ, ਤੂੰ ਤਾਂ ਬਹੁਤੀ ਟੈਨਸ਼ਨ ਲਈ ਜਾਣ ਡਈ ਆ, ਜਦੋਂ ਮੈਂ ਤੈਨੂੰ ਕਹਿਣ ਡਿਆ ਵੀ ਪਾ ਦੇਣਗੇ।
ਟੈਨਸ਼ਨ ਤੇ ਫਿਰ ਹੁੰਦੀ ਆ ਨਾ, ਤੁਹਾਨੂੰ ਵੀ ਪਤਾ ਵਾ ਕਿ ਮੇਰੇ ਕਿੰਨੇ ਸੁਪਨੇ ਸੀ ਪੜਨ ਦੇ। ਮੈਨੂੰ ਇਹੀ ਬੜਾ ਚਾਅ ਸੀ ਚਲ ਮੈਂ ਵਿਆਹ ਕਰਾ ਲੈਂਦੀ ਆ ਤੇ ਵਿਆਹ ਤੋਂ ਬਾਅਦ ਪੜ੍ਹਾ ਦੇਣਗੇ ਮੈਨੂੰ।
ਕੋਈ ਗੱਲ ਨੀ। ਤੇ ਮੈਂ ਭਰਾਉਣਾ ਹੀ ਆ, ਮੈਂ ਮਨਾ ਥੋੜੀ ਕੀਤਾ ਤੈਨੂੰ। ਮੰਮੀ ਨੂੰ ਮੈਂ ਮਨਾ ਲੈਣਾ ਵਾ।
ਤੁਸੀਂ ਤੇ ਤੁਸੀਂ ਤੇ ਚਲੋ ਹਾਂ ਕਰਨ ਡੇ ਆ, ਪਰ ਮੰਮੀ ਤੇ ਨਹੀਂ ਨਾ ਮੰਨਦੇ, ਘਰ 'ਚ ਤੇ ਮੰਮੀ ਦੀ ਮੰਨਣੀ ਹੈ ਨਾ।
ਤੂੰ ਬਾਹਰ ਨਾ ਦਸ ਪੰਦਰਾਂ ਦਿਨ ਰੁਕ ਜਾ, ਮੈਂ ਤੇਰੀ ਐਡਮਿਸ਼ਨ ਕਰਾਉਂਗਾ।
ਸੰਦੀਪ, ਕਿਹੜੀਆਂ ਗੱਲਾਂ ਹੋਣ ਡਈਆਂ ਤੁਹਾਡੇ ਚ ਵੱਖ ਹੋਣ ਦੀਆਂ?
ਮੰਮੀ ਜੀ, ਪਹਿਲਾਂ ਤੁਸੀਂ ਕਹਿੰਦੇ ਸੀ ਨਾ ਅਸੀਂ ਪੜ੍ਹਾਵਾਂਗੇ, ਹੁਣ ਤੁਸੀਂ ਮਨਾ ਕਰੀ ਜਾਂਦੇ ਆ। ਇਹੀ ਮੈਂ ਇਹਨਾਂ ਨੂੰ ਸਮਝਾਉਣ ਡਈ ਸੀ।
ਨਹੀਂ ਤੂੰ ਸਵੇਰੇ ਚੱਲ ਜਿਆ ਕਰਨਾ ਸਕੂਲ ਤੇ ਉਹ ਕੀ ਕਰਿਆ ਕਰੂਗੀ ਇਕੱਲੀ ਇੱਥੇ?
ਮੈਂ ਤੇ ਕਹਿਣ ਡਈ ਮੈਂ ਸਾਰਾ ਕੰਮ ਕਰਕੇ ਜਾਇਆ ਕਰੂੰਗੀ।
ਤੂੰ ਨਹੀਂ ਕਰਕੇ ਜਾਣਾ ਕਰਨਾ ਕੱਖ ਵੀ, ਤੂੰ ਪਾ ਇੱਥੋਂ ਭਾਂਡਾ ਫੜ ਕੇ ਉਹ ਵੀ ਤੱਕ ਨਹੀਂ ਕਰਿਆ ਕਰਨਾ, ਸਾਨੂੰ ਪਤਾ ਵਾ।
ਫਿਰ ਤੁਸੀਂ ਕੰਮ ਵੰਡ ਦਿਓ, ਮੈਂ ਆਪਣੇ ਹਿੱਸੇ ਦਾ ਕਰਕੇ ਚੱਲ ਜਾ ਕਰੂੰਗੀ।
ਤੈਨੂੰ ਕੰਮ ਕਾਹਦਾ ਵੰਡ ਕੇ ਦੇਵਾਂ? ਅਜੇ ਕੱਲ ਤੋਂ ਵਿਆਹੀ ਆਈ ਆ ਤੇ ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ ਮੰਨ ਕੇ ਕੰਮ?
ਉਹ ਮੰਮੀ ਮੰਮੀ ਤੁਸੀਂ
ਸੰਦੀਪ ਮੇਰੀ ਸੁਣ ਲੈ ਗੱਲ, ਤੂੰ ਪੜ੍ਹ ਕੇ ਡੀਸੀ ਨਹੀਂ ਲੱਗਣਾ ਇੱਥੇ।
ਮੰਮੀ ਜੀ ਗੱਲ ਡੀਸੀ ਦੀ ਨਹੀਂ ਆ, ਮੇਰੇ ਸੁਪਨੇ ਟੁੱਟ ਜਾਣੇ ਆ।
ਹੂੰ ਟੁੱਟਦੇ ਤੇ ਟੁੱਟਦੇ ਜਾਣ ਜਾ ਕੇ।
ਫਿਰ ਤੁਸੀਂ ਪਹਿਲਾਂ ਨਾ ਦੱਸਦੇ ਸਾਨੂੰ।
ਸੰਦੀਪ ਮੇਰੀ ਸੁਣ ਗੱਲ, ਮੰਮੀ ਆਪਾਂ ਹੈਗਾ ਨੂੰ ਭਰਾਉਣਾ ਜਿਹੜੀ ਹਾਂ ਕੀਤੀ ਆਪਾਂ, ਤੁਸੀਂ ਹਾਂ ਕੀਤੀ ਨਾ ਪਹਿਲਾਂ ਵਿਆਹ ਤੋਂ।
ਵੇ ਜਾ ਪੜਾਉਂਦਾ ਫਿਰ ਜਾ ਕੇ, ਮੈਂ ਤਾਂ ਨਹੀਂ ਜਾਣ ਦੇਣੀ, ਸਿੱਧੀ ਜਿਹੜੀ ਗੱਲ ਵਾ।
ਉਹ ਕਿਹੜੀ ਗੱਲੋਂ ਨਹੀਂ ਯਾਦ ਨਹੀਂ ਮੰਮੀ ਦੱਸੋ?
ਨਹੀਂ ਮੈਂ ਜਾਣ ਦੇਣਾ।
ਕੰਮ ਦੀ ਗੱਲ ਆਉਣਾ, ਕੰਮ ਉਹ ਕਹਿੰਦੇ ਮੈਂ ਕਰਕੇ ਜਾਇਆ ਕਰੂੰਗੀ।
ਸਵਾਹ ਕੰਮ ਕਰਿਆ ਕਰਨਾ, ਕਦੇ ਵੀ ਨਹੀਂ ਕਰਿਆ ਕਰਨਾ ਇਹਨੇ ਕੰਮ।
ਮੰਮੀ ਜੀ ਅੱਗੇ ਮੈਂ ਹੀ ਕਰਨ ਡਈ ਆ, ਹੋਰ ਕੌਣ ਕਰਨ ਡਿਆ ਕੰਮ?
ਹੁਣ ਤੇ ਤੂੰ ਕਰਨ ਡਈ ਆ ਨਾ, ਤੇ ਕੱਲ ਨੂੰ ਉਹਦੀ ਵਾਰੀ ਚਰੀ ਦੀ ਆਉਣੀ ਆ, ਉਹ- ਉਹਦੇ ਦੁਆਲੇ ਹੋਇਆ ਕਰਨਾ ਸਾਰਾ ਕੁਛ।
ਉਹ ਮੰਮੀ ਇਦਾਂ ਦਾ ਕੰਮ ਕਰਦਾ।
ਨਹੀਂ ਤੂੰ ਜਿਉਂ ਸਵੇਰ ਤੋਂ ਜਾਣਾ, ਸ਼ਾਮਾਂ ਤੋਂ ਪੰਜ ਵਜੇ ਘਰ ਆਇਆ ਕਰਨਾ, ਬਾਕੀ ਦੇ ਸਾਰਾ ਦਿਨ ਕਿਹਨੇ ਕਰਿਆ ਕਰਨਾ ਵਾ?
ਤੇ ਮੈਂ ਵੀ ਮੰਮੀ ਜੀ ਤੁਹਾਡਾ ਹੀ ਸੋਚਣ ਡਈ ਆ, ਚੱਲ ਸਰਕਾਰੀ ਜੋਬ ਮਿਲ ਜੂਗੀ।
ਇਹ ਕੁਛ ਨਹੀਂ ਮਿਲਣਾ ਜਿੰਨਾ ਮਰਜ਼ੀ ਪੜ੍ਹ ਲਾ।
ਉਹ ਮੰਮੀ ਜਦੋਂ ਪਹਿਲਾਂ ਤੁਸੀਂ ਇਹੋ ਸੋਚੀ ਜਾਂਦੇ ਕਿੱਦਾਂ ਮਿਲ ਜੂਗੀ ਫਿਰ ਦੱਸੋ।
ਜਿਹੜੇ ਹੁਣ ਚਾਰ ਪੈਸੇ ਉਹ ਲੈਂਦਾ ਵਾ ਨਾ ਦਿਹਾੜੀਆਂ ਕੋਈ ਜਿੰਨੀਆਂ ਕੋਈ ਦਸ ਹਜ਼ਾਰ, ਉਹ ਤੇਰੀਆਂ ਫੀਸਾਂ ਹੀ ਤਰਿਆ ਕਰਨਗੀਆਂ। ਤੇ ਸਾਡੇ ਕੋਲ ਹੈ ਨਹੀਂ ਇੰਨੀ ਹਿੰਮਤ ਹੈ ਪੜਾਉਣ ਦੀ ਤੈਨੂੰ, ਬਹੁ- ਬਹੁਤਾ ਤੇਰੇ ਮਗਰ ਖਰਚਾ ਲਾਉਣਾ
ਉਹ ਮੰਮੀ ਮੈਂ ਭਰਾਉਣਾ ਵਾ ਨਾ ਤੇ ਮੈਂ ਭਰਾ ਲੂੰਗਾ ਉਹਨੂੰ, ਤੁਸੀਂ ਤੇ ਐਵੇਂ ਰੌਲਾ ਪਾਈ ਜਾਂਦੇ ਹੋ।
ਪਾਉਣਾ ਨੀ ਗਾ ਉਹਦੇ ਸਿਰ ਸਹਾਨ ਵਾ।
ਮੰਮੀ ਜੀ ਮੈਂ ਤੇ ਪੜ੍ਹਨਾ ਵਾ, ਜੋ ਮਰਜ਼ੀ ਕਰ ਲਓ ਤੁਸੀਂ।
ਪੜ੍ਹਨਾ ਤੇ ਪੇਕੇ ਪੜ੍ਹ ਪੜ੍ਹਿਆ ਜਾ ਕੇ ਜਾ ਹੋ ਜਾਗਾ ਫਿਰ, ਅਸੀਂ ਨਹੀਂ ਪੜਾਉਣਾ ਇੱਥੇ।
ਮੈਂ ਫਿਰ ਉਹਨਾਂ ਨੂੰ ਫੋਨ ਕਰ ਦਿੰਨੀ ਆ, ਆਪੇ ਤੁਹਾਡੇ ਨਾਲ ਗੱਲ ਕਰ ਲੈਣਗੇ ਉਹ।
ਕਰਦੇ ਜਾ ਕੇ ਕਰਦੇ ਆ ਅਸੀਂ, ਸਾਨੂੰ ਡਰ ਨਹੀਂ ਕਿਸੇ ਦਾ ਪੈ ਗਿਆ।
ਜਾਂ ਫਿਰ ਤੁਸੀਂ ਪਹਿਲਾਂ ਨਾ ਕਹਿੰਦੇ, ਅਸੀਂ ਨਾ ਵਿਆਹ ਕਰਦੇ।
ਅਸੀਂ ਲਿਖ ਕੇ ਦੇਤਾ ਹੀ ਤੈਨੂੰ
ਉਦੋਂ ਤੁਸੀਂ ਪਿਆਰ ਵਾਲੀਆਂ ਗੱਲਾਂ ਕਰਦੇ ਹੁੰਦੇ ਸੀ, ਨਹੀਂ ਅਸੀਂ ਪੜ੍ਹਾਵਾਂਗੇ।
ਵੀ ਲਿਖ ਕੇ ਦਿੱਤਾ ਤੁਹਾਨੂੰ ਪਈਆਂ ਤਾਂ ਅਸੀਂ ਜ਼ਰੂਰੀ ਤੁਹਾਨੂੰ ਪੜਾਉਣਾ ਹੀ ਪੜਾਉਣਾ ਵਾ ਅਸੀਂ।
ਠੀਕ ਆ ਮੰਮੀ ਜੀ।
ਕਿੱਡੇ ਪਖੰਡ ਕਰਦੀ ਫਿਰਦੀ ਆ ਇਹ।
ਚਾਚੀ ਜੀ, ਤੁਸੀਂ ਬਣਾਇਆ ਕੀ ਆ?
ਮੈਂ ਆਲੂ ਮਟਰ ਬਣਾਏ ਸੀ।
ਮੈਨੂੰ ਦੇ ਦਿਓ ਹਾਂ ਮਾਸਾ ਕੁ।
ਲੈ ਜਾਓ।
ਤੇ ਚਾਚੀ ਨਾਲੇ ਉਹ ਬੜੀ ਰੌਲੀ ਜੀ ਪੈਣ ਡਈ ਤੁਹਾਡੇ ਘਰ, ਕੀ ਗੱਲ ਹੋਈ?
ਨੀ ਰੌਲੀ ਕੀ ਪੈਣੀ ਆ, ਉਹਨਾਂ ਤੇ ਮੈਂ ਚੁੱਕੀ ਆਤ ਜਿਹੜੀ ਕੱਲ ਲਿਆਂਦੀ ਆ ਵਿਆਹ ਕੇ।
ਕਿਉਂ, ਕੀ ਆਂਦੀ ਆ?
ਆਂਦੀ ਇਹ ਮੈਨੂੰ ਪੜਾਓ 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 ਮੈਨੂੰ ਕਰੀ ਜਾਂਦੀ ਆ, ਅਜੇ ਦੋ ਮਹੀਨੇ ਵਿਆਹ ਨੂੰ ਨਹੀਂ ਹੋਇਆ। ਦੱਸ ਉਹ ਰੁਪਿੰਦਰ ਸਿਰ ਸਹਾਨ ਵਾ?
ਨਾਲੇ ਚਾਚੀ ਇਹ ਬੋਲਣ ਕਿੱਦਾਂ ਡਈ ਸੀ ਭਲਾ?
ਆਹ
ਇੰਨੀ ਆਵਾਜ਼ ਸਾਡੇ ਘਰ ਤੱਕ ਜਾਣ ਡਈ ਤੇ ਲਾਗੇ ਗਵਾਂਢੀਆਂ ਘਰ ਨਾ ਜਾਂਦੀ ਹੋਊਗੀ।
ਅਜੇ ਕੱਲ ਮੇਰੀ ਰੋਟੀ ਵੱਡ ਕਰ ਦੋ, ਮੈਨੂੰ ਰੋਟੀ ਅੱਡ ਪਕਾ ਲੈਣੀ ਆ ਮੈਂ। ਆਹੋ ਆਹ ਕੰਮ ਕਰਨ ਡਈ ਆ।
ਹਾਂ, ਏਦਾਂ ਕਰਨ ਡਈ ਸੀ। ਲੈ ਦੱਸ ਵੀ ਕਿਹੜੇ ਦਿਨ ਹੋਏ ਤੈਨੂੰ ਆਈ ਨੂੰ ਭਲਾ, ਤੇ ਤੂੰ ਰੋਟੀ ਅੱਡ ਕਰਨ ਵੀ ਡੈ ਪਈ।
ਆਹ, ਮੰਮੀ ਨੂੰ ਫੋਨ ਕਰਦੇ ਨੇ, ਮੈਂ ਕਰਦੀ ਤੇ ਕਰਦੇ ਜਾ ਕੇ, ਮੈਨੂੰ ਡਰ ਨਹੀਂ ਪੈ ਗਿਆ ਕਿਸੇ ਦਾ ਵੀ।
ਲੈ, ਮੰਮੀ ਜੱਜ ਲੱਗੀ ਆ ਉੱਥੇ, ਮੰਮੀ ਕਰ ਦੂਗੀ ਭਲਾ।
ਆਹੋ ਤੁਸੀਂ ਪਹਿਲਾਂ ਹਾਂ ਕੋ ਕੀਤੀ ਸਾਡੇ ਨਾਲ, ਇਹ ਤੇ ਅਸੀਂ ਤੈਨੂੰ ਪੜਾਵਾਂਗੇ, ਮੈਂ ਤੈਨੂੰ ਲਿਖ ਕੇ ਦੇਤਾ ਹੀ ਅਸੀਂ।
ਤੇ ਚੱਲ ਜੇ ਨਹੀਂ ਆ ਕਹਿ ਸਾਡੇ ਕੋਲ ਪੜਾਇਆ ਜਾਂਦਾ ਤੇ ਫਿਰ ਤੂੰ ਉੱਥੇ ਜਾ ਕੇ ਪੜ੍ਹ ਲਾ।
ਨਹੀਂ, ਮੈਂ ਤਾਂ ਕਹਿ ਦਿੱਤਾ ਸੀ, ਮੈਂ ਕਿਹਾ ਪੜ੍ਹ ਲੈ ਜਾ ਕੇ ਉੱਥੇ।
ਹਾਂ, ਤੇ ਉਹ ਵੀ ਬੜਾ ਬੋਲਣ ਡਿਆ ਸੀ।
ਬੋਲਣ ਦੇ ਬੋਲਦਾ ਵੀ ਮੈਂ ਜਾਂ ਬੋਲਦਾ ਤੇ ਮੈਂ ਕਦੀ ਡਰਨੀ ਆ ਇਹਦੇ ਕੋਲ।
ਨਹੀਂ, ਉਹ ਉਹਦੇ ਵੱਲ ਦੀ ਗੱਲ ਕਰਦਾ ਵਾ।
ਉਹਦੇ ਵੱਲ ਦੀ ਕਰਦਾ ਵਾ ਕਿ ਮੈਂ ਪੜਾਉਣੀ ਆ।
ਲੈ ਦੱਸ, ਉਹ ਅਜੇ ਕੱਲ ਆਈ ਓ।
ਮੈਂ ਕਿਹਾ ਤੂੰ ਦਸ ਹਜ਼ਾਰ ਰੁਪਇਆ ਲੈਣਾ, ਮੈਂ ਉਹਦੀ ਫੀਸਾਂ ਤਾਰ ਦਿਆ ਕਰੀ।
ਉਹੀ ਵੀ ਅਜੇ ਕੱਲ ਆਈ ਓ ਤੇ ਇਹ ਵੀ ਉਹਦੇ ਮਗਰ ਹੀ ਲੱਗ ਗਿਆ ਵਾ।
ਆਹੋ। ਲੱਗਾ ਵਾ ਕਿ
ਉਹੋ ਜੀ ਉਹ ਆ ਜਿਹਨੇ ਆਉਂਦੇ ਨੂੰ ਮਗਰ ਲਾ ਲਿਆ ਵਾ ਬਸ।
ਇਹੋ ਹੀ ਪੜ੍ਹਨਾ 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 ਪੜ੍ਹਨਾ, ਇਹੋ ਹੀ ਫੜਿਆ ਵਾ ਹੱਥ ਦੇ ਵਿੱਚ।
ਲੈ ਦੱਸ, ਮੈਂ ਨਹੀਂ ਹੱਦ ਹੋ ਗਈ ਐ ਇਹਦੇ ਵਾਲੀ ਦੱਸ ਵੀ ਜ਼ਰੂਰੀ ਹੈ ਕਿ ਤੂੰ ਪੜ੍ਹਨਾ ਹੀ।
ਨਾ। ਨਹੀਂ, ਉਹ ਵਿਚਾਰੀ ਜਿਹੜੀ ਇੰਨੇ ਚਿਰ ਦੀ ਆਈ, ਉਹਨੇ ਨੀ ਕਦੀ ਕੋਈ ਕੋਈ ਗੱਲ ਕੀਤੀ ਤੇ ਇਹਨੇ ਦੇ ਦੋ ਮਹੀਨਿਆਂ ਦੇ ਵਿੱਚ ਹੀ ਆਣ ਕੇ ਪਵਾੜੇ ਪਵਾਤੇ ਘਰ ਦੇ ਵਿੱਚ ਆਣ ਕੇ।
ਨਾਲੇ ਮੈਨੂੰ ਇਹ ਆਉਣ ਡਿਆ ਵੀ ਇੰਨੀ ਇੰਨੀ ਉੱਚੀ ਬੋਲਣ ਡਈ ਆ, ਕਿੱਥੇ ਤੱਕ ਇਹਦੀ ਆਵਾਜ਼ ਆਣ ਡਈ ਹੋਊਗੀ ਭਲਾ।
ਨਾ। ਮੈਂ ਕੰਮ ਇਹ ਆਪੇ ਕਰਕੇ ਚੱਲ ਜਾਇਆ ਕਰੂੰ, ਮੈਂ ਕਿਸੇ ਨੇ ਵੀ ਨੀ ਕਰਨਾ ਤੇ ਕੌਲੀ ਫੜ ਕੇ ਨਹੀਂ ਉੱਥੋਂ ਤੱਕ ਕਰਨੀ ਤੂੰ ਵੇਖੀ।
ਚਾਰ ਕੁ ਦਿਨ ਇਹਨੇ ਕੰਮ ਕਰਨਾ ਵਾ, ਮੁੜ ਕੇ ਸਾਰਾ ਇਦਾਂ ਹੀ ਇਹਨੇ ਛੱਡ ਕੇ ਚੱਲ ਜਿਆ ਕਰਨਾ।
ਆਹੋ। ਪਤਾ ਵਾ ਨਾ ਸਾਨੂੰ ਵੀ ਪਤਾ ਵਾ ਸਾਨੂੰ ਇਹਨਾਂ ਦਾ।
ਚੱਲ ਮੈਨੂੰ ਦਿਓ ਹਾਂ ਸਬਜ਼ੀ, ਮੈਂ ਜਾਵਾਂ। ਸਬਜ਼ੀ ਸੁਬਜੀ ਤਾਂ ਨਹੀਂ ਮੈਨੂੰ ਚਾਹੀਦੀ। ਗਈ ਤੇ ਮੈਂ ਵੀ ਰੌਲਾ ਸੁਣ ਕੇ ਸੀ ਵੀ ਵੇਖ ਕੇ ਆਵਾਂ ਭਲਾ ਕੀ ਮੇਲਾ ਲੱਗਾ ਇਹਨਾਂ ਘਰ। ਉੱਦਾਂ ਇੱਕ ਗੱਲ ਵਾ ਵੈਸੇ, ਜਿਹੜੀ ਮੈਂ ਅੱਗ ਲਾਈ ਸੀ ਨਾ, ਉਹ ਲੱਗ ਹੀ ਗਈ ਹੈ ਇਹਨਾਂ ਦੇ ਘਰ। ਚੱਲ ਹੁਣ ਮਜ਼ਾ ਆਇਆ ਕਰੂ ਤਮਾਸ਼ਾ ਵੇਖਣ ਦਾ।